ਲੈ ਆ ਗਿਆ ਸਰੂਪ ਵੀ।
ਸਾਲੀ ਨੇ ਕਿੱਥੋਂ ਨਵਾਂ ਨਵਾਂ ਟਟਵੈਰ ਖੜਾ ਕਰਦੀ ਆ ਇਹ।
ਉਹ ਨਵਾਂ ਕੋਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਹੈ ਪੂਰੇ?
ਉਹ ਜਥੇਦਾਰਾ ਠੀਕ ਆ ਭਾਈ, ਜਿਹੜਾ ਚੱਲ ਲੱਗੀ ਜਾਣਾ।
ਜਪਨਾ।
ਸਤਿ ਸ੍ਰੀ ਅਕਾਲ ਜਾ ਆਪਣਾ ਆ।
ਭੈਣ ਦੇ ਖਾਵੇਂ ਨਵੇਂ ਨਵੇਂ ਟਕਵਾਂਜ ਰੋਜ਼ ਦੇ ਦੇ।
ਉਹ ਦੇਖ ਲੈ, ਐਡਾ ਲੀਡਰ ਬੰਦਾ, ਉਹ ਦੇਖ।
ਓਏ ਭਾਈ, ਲੀਡਰ ਲੱਪੇ ਤਾਂ ਜਾਂਦੇ ਹੀ ਹੁੰਦੇ ਨੇ ਇਹ ਜਿਹੇ ਕੰਮ 'ਚ, ਆਪਾਂ ਤਾਂ ਪੂਰਾ ਨਹੀਂ ਜਾਂਦੇ ਹੈਗੇ।
ਖੜਾ ਕਰੀ ਓਏ, ਲੈ।
ਕੋਡਾ ਟਿੰਡੀਆਂ ਲੈਣ ਨੂੰ ਹਜੇ ਖੜਾ ਨਹੀਂ ਹੋ ਜਾਂਦਾ।
ਮੈਂ ਤੇਰੇ ਕੀ ਮਾਂ ਮਾਰ ਲਿਆ ਬੋਲਦਾ ਪੂਰੇ ਬਈ।
ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਐਡੀ ਵੱਡੀ ਸਰਦਾਰੀ ਵਾਲੀ ਪੱਗ ਬੰਨ ਕੇ ਭਲਾ ਤੂੰ ਆਹ ਬਲਾਤਕਾਰੀ ਦੇ ਤੂੰ ਪੈਰੀ ਹੱਥ ਲਾਈ ਜਾਣਾ, ਕੋਈ ਤੇਰੀ ਚੰਗੀਆਂ ਗੱਲਾਂ ਨੇ ਲੀਡਰ ਆ ਇਹ?
ਕੜਮ ਕਬੀਲਾ ਆ। ਮੇਰੀ ਗੱਲ ਸੁਣ, ਕੜਮ ਕਬੀਲਾ ਆ, ਚੱਜ ਨਾਲ ਬੋਲ।
ਪੂਰੇ ਉਰੇ ਆ।
ਹੈ।
ਪਤਾ ਹੈ ਮਲੰਗ ਹੈ, ਪੈਣਾ ਪੈ ਦਿਉ ਵੀ ਨਹੀਂ ਗੜਦੇ, ਵੋਟਾਂ ਕਰਕੇ ਕਰਨਾ ਪੈਂਦਾ ਪੂਰੇ, ਵੋਟਾਂ ਕਰਕੇ ਤਾਂ ਮਲੰਗ ਦੇ ਮੈਂ ਛਿੱਪਾ ਨਾ ਆ ਜਾਣ ਦੇ, ਵੋਟਾਂ ਜਾਂ ਨੇੜੇ ਰਿਜ਼ਲਟ ਆ ਜਾਣ ਦੇ, ਮੈਂ ਤਾਂ ਮੇਰੇ ਸਾਲ ਦੇ ਗਾਲ ਕੱਢ ਕੇ ਲੰਘਿਆ, ਕਰਨਾ ਪੈਂਦਾ ਪੂਰੇ, ਕਰਨਾ ਪੈਂਦਾ ਹੈ।
ਵੇਲਾ ਆਪਣੇ ਮਤਲਬ ਨੂੰ ਕਿੱਦਾਂ।